ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਇਹ ਫਾਇਰਮੈਨ ਏਅਰਪੋਰਟ ਅਥਾਰਟੀ ਭਰਤੀ ਤੇ ਮੈਂ ਵੀਡੀਓ ਪਹਿਲਾਂ ਵੀ ਬਣਾਈ ਸੀ ਤੇ ਇਸ ਵਾਰ ਦੁਬਾਰੇ ਫੇਰ ਬਣਾਉਣ ਲੱਗਿਆ, ਕਿਉਂਕਿ ਰਾਜੇ ਇਹਦੀ ਜਿਹੜੀ ਲਾਸਟ ਡੇਟ ਆ ਉਹ 5 ਮਾਰਚ ਹੈ। ਮੈਂ ਦੱਸਣਾ ਤਾਂ ਚਾਹੁੰਦਾ ਰਾਜੇ, ਕਈ ਵਾਰੀ ਨਾ ਇੱਕ ਦੋ ਬੱਚਿਆਂ ਦਾ ਮੈਸੇਜ ਆਇਆ ਕਿ ਨਹੀਂ ਸਰ, ਵੈਬਸਾਈਟ ਬਿਜੀ ਚੱਲ ਰਹੀ ਹੈ। ਠੀਕ ਹੈ ਜੀ, ਤਾਂ ਕਰਕੇ ਜਿਹੜੇ ਕੈਂਡੀਡੇਟ ਨੇ ਰਾਜੇ ਇਹ ਭਰਤੀ ਭਰਨੀ ਹੈ ਤਾਂ ਭਰ ਸਕਦਾ ਗਾ। ਪਹਿਲੀ ਗੱਲ ਰਾਜੇ, ਜਦੋਂ ਵੀ ਮੈਂ ਕੋਈ ਵੀਡੀਓ ਬਣਾਉਣਾ ਹੁੰਦਾ, ਪਹਿਲਾਂ ਉਹਨੂੰ ਧਿਆਨ ਨਾਲ ਸੁਣ ਲਈਦਾ ਹੁੰਦਾ ਰਾਜੇ। ਸੁਣਨ ਤੋਂ ਬਾਅਦ ਹੀ ਤੁਸੀਂ ਕਮੈਂਟ ਕਰਨਾ ਹੁੰਦਾ ਕਿ ਜਦੋਂ ਤੁਹਾਨੂੰ ਕੋਈ ਚੀਜ਼ ਸਮਝ ਨਹੀਂ ਆਉਂਦੀ। ਠੀਕ ਹੈ ਜੀ, ਯੋਗਤਾ ਇਹਦੇ ਵਿੱਚ 12ਵੀਂ ਹੈ ਰਾਜੇ। ਪੋਸਟਾਂ ਇਹਦੇ ਵਿੱਚ ਕਈ ਤਰ੍ਹਾਂ ਦੀਆਂ, ਪਰ ਆਪਾਂ ਸਿਰਫ ਉਹੀ ਪੋਸਟਾਂ ਭਰਨੀਆਂ ਜਿਹਦੇ ਵਿੱਚ ਆਪਣੀ ਜ਼ਿਆਦਾ ਬੱਚਿਆਂ ਦੀ ਕੁਆਲੀਫਿਕੇਸ਼ਨ ਆਉਂਦੀ ਹੈ। ਜਿਹੜੀ ਰਾਜੇ ਇਹ ਭਰਤੀ ਆਈ ਹੈ, ਦੇਖੋ ਇਹਦੇ 'ਚ ਕਿਹੜੇ ਕਿਹੜੇ ਕੈਂਡੀਡੇਟ ਅਪਲਾਈ ਕਰ ਸਕਦੇ ਆ। ਫਾਇਰਮੈਨ ਦੀ ਭਰਤੀ ਹੈ, ਦੁਬਾਰੇ ਸੁਣ ਲਓ। ਵਿੱਚ ਨਾ ਬੱਚੇ ਹਜੇ ਰਾਜੇ ਉੱਥੇ 2023-24 ਵਾਲੀਆਂ ਭਰਤੀਆਂ ਦੇ ਵਿੱਚ ਹੀ ਫਿਰਦੇ ਕਿ 2023 ਦੇ ਵਿੱਚ ਜੀ ਇੱਕ ਫਾਇਰਮੈਨ ਦੀ ਭਰਤੀ ਆਈ ਸੀਗੀ। ਠੀਕ ਹੈ ਜੀ, ਉਹ ਰਾਜੇ ਡਿਪਾਰਟਮੈਂਟ ਦਾ ਕੰਮ ਆ, ਕੀ ਕਰ ਰਿਹਾ ਕੀ ਨਹੀਂ ਕਰ ਰਿਹਾ। ਠੀਕ ਹੈ, ਜਿਹੜੀ ਭਰਤੀ ਕੋਈ ਵੀ ਆਉਂਦੀ ਹੈ ਉਹਦੇ ਬਾਰੇ ਤੁਹਾਨੂੰ ਦੱਸਣਾ, ਜਾਣੂ ਕਰਵਾਉਣਾ ਮੇਰੀ ਮਰਜ਼ੀ ਹੁੰਦੀ ਹੈ ਤੇ ਮੇਰਾ ਹੱਕ ਵੀ ਹੈ ਤੁਹਾਨੂੰ। ਠੀਕ ਹੈ, ਹੁਣ ਰਾਜੇ ਜਿਹੜੀਆਂ ਪੋਸਟ ਹੈ ਇਹ ਫਾਇਰਮੈਨ ਦੀਆਂ ਪੋਸਟਾਂ ਹੈਗੀਆਂ। ਠੀਕ ਹੈ ਜੀ, ਰੱਖਣੇ ਕਿੱਥੇ ਆ? ਏਅਰਪੋਰਟਾਂ 'ਤੇ ਰੱਖਣੇ ਆ। ਤਨਖਾਹ ਬਹੁਤ ਵਧੀਆ, ਪੇ ਸਕੇਲ ਹੈ। ਹੁਣ ਇਹ ਕਹਿੰਦੇ ਜੀ ਜਿਹੜਾ ਇਹ ਹੈਗਾ, ਜਿਹੜੀ ਇਹ ਭਰਤੀ ਹੈ, ਇਹਦੇ ਵਿੱਚ ਆਹ ਸਟੇਟਾਂ ਤੋਂ ਬੱਚੇ ਆ ਜਿਹੜੇ ਉਹ ਅਪਲਾਈ ਕਰ ਸਕਦਾ। ਹੁਣ ਬੱਚੇ ਕਹਿਣਗੇ ਜੀ ਪੰਜਾਬ ਦਾ ਕੋਟਾ ਕਿੰਨਾ ਹੈ? ਰਾਜੇ ਕੋਟਾ ਕੂਟਾ ਕਿਸੇ ਸਟੇਟ ਦਾ ਨਹੀਂ ਹੈਗਾ। ਜਿਹੜਾ ਬੱਚਾ ਵੱਧ ਨੰਬਰ ਲੈ ਕੇ ਜਾਊਗਾ, ਭਾਵੇਂ ਸਾਰੇ ਪੰਜਾਬ ਦੇ ਲੱਗ ਜਾਣ, ਭਾਵੇਂ ਸਾਰੇ ਰਾਜਸਥਾਨ ਦੇ ਲੱਗ ਜਾਣ, ਭਾਵੇਂ ਸਾਰੇ ਮੱਧ ਪ੍ਰਦੇਸ਼ ਦੇ ਲੱਗ ਜਾਣ। ਠੀਕ ਹੈ ਜੀ, ਆਹ ਪਿਆ ਪੰਜਾਬ। ਆਪਾਂ ਕਾਹਦੇ 'ਚ ਅਪਲਾਈ ਕਰਨਾ ਰਾਜੇ? ਆਪਾਂ ਕਰਨਾ ਜੂਨੀਅਰ ਅਸਿਸਟੈਂਟ ਫਾਇਰਮੈਨ ਦੇ ਵਿੱਚ। ਠੀਕ ਹੈ ਜੀ, ਹੁਣ ਦੇਖ ਲਓ, ਸੁਣ ਲਓ ਭਾਈ ਸਾਹਿਬ, 4/2/2025 ਨੂੰ ਇਹਦੇ ਆਨਲਾਈਨ ਫਾਰਮ ਸ਼ੁਰੂ ਹੋ ਗਏ ਸੀਗੇ। 5 ਮਾਰਚ ਫਰਵਰੀ ਦੇ ਵਿੱਚ, ਸੌਰੀ, 4 ਫਰਵਰੀ 2025 ਨੂੰ ਇਹਦੇ ਫਾਰਮ ਸ਼ੁਰੂ ਹੋ ਗਏ ਸੀਗੇ ਤੇ 5 ਮਾਰਚ ਹੈ ਜਿਹੜੀ 2025 ਇਹਦੀ ਲਾਸਟ ਡੇਟ ਹੈਗੀ। ਜੇ ਕੋਈ ਕੈਂਡੀਡੇਟ ਓਨੇ ਸਮੇਂ ਦੇ ਵਿੱਚ ਵਿੱਚ ਅਪਲਾਈ ਕਰਨਾ ਚਾਹੁੰਦਾ, ਕਰ ਸਕਦਾ। ਪੋਸਟਾਂ ਤੁਹਾਨੂੰ ਦੱਸ ਦਿੰਦਾ, ਜਿਹੜੀਆਂ ਫਾਇਰਮੈਨ ਦੀਆਂ ਪੋਸਟਾਂ ਉਹ 152 ਹੈਗੀਆਂ ਇਹਦੇ ਵਿੱਚ। ਏਜ ਵੀ ਮੈਂ ਤੁਹਾਨੂੰ ਉਸ ਦਿਨ ਦੱਸ ਗਿਆ ਸੀ ਕਿ 30 ਸਾਲ ਏਜ ਹੈਗੀ, 5/3/2025 ਤੋਂ ਚੱਕਣੀ ਹੈ। ਬਾਕੀ ਕੈਟਾਗਰੀਆਂ ਨੂੰ 5 ਸਾਲ ਦੀ ਛੋਟ ਹੈ, OBC ਨੂੰ 3 ਸਾਲ ਦੀ ਛੋਟ ਹੈ। ਹੁਣ ਕੁਆਲੀਫਿਕੇਸ਼ਨ ਦੇਖ ਲਓ ਰਾਜੇ, ਜੇ ਕਿਸੇ ਬੱਚੇ ਨੇ 12ਵੀਂ ਕਲਾਸ ਪਾਸ ਕੀਤੀ ਹੈ ਇਕੱਲੀ, ਉਹ ਵੀ ਇਹਦੇ 'ਚ ਅਪਲਾਈ ਕਰ ਸਕਦਾ ਗਾ। ਜੇ ਕਿਸੇ ਬੱਚੇ ਨੇ 10ਵੀਂ ਕਲਾਸ ਪਾਸ ਕੀਤੀ ਹੈ ਤਾਂ ਉਹਦੇ ਕੋਲੇ ਡਿਪਲੋਮਾ ਹੋਣਾ ਚਾਹੀਦਾ ਆਟੋਮੋਬਾਈਲ ਦਾ ਜਾਂ ਅੱਗ ਬੁਝਾਉਣ ਦਾ। ਠੀਕ ਹੈ ਜੀ, ਉਹਦਾ 10ਵੀਂ ਵੀ ਚੱਲ ਜੂਗੀ। ਡਰਾਈਵਿੰਗ ਲਾਇਸੈਂਸ LLMB ਵੀ ਚੱਲ ਜੂਗਾ ਤੇ ਵੈਲਿਡ MB ਵੀ ਚੱਲ ਜੂਗਾ, ਜਿਹੜਾ ਇਕੱਲਾ ਮੋਟਰਸਾਈਕਲ ਵਾਲਾ ਹੁੰਦਾ ਉਹ ਵੀ ਚੱਲ ਜੂਗਾ। ਠੀਕ ਹੈ ਜੀ, ਹੁਣ ਬੱਚੇ ਦਾ ਮੇਨ ਪ੍ਰਸ਼ਨ ਸੀਗਾ ਜੀ ਇਹਦਾ ਸਿਲੇਬਸ ਕੀ ਹੋਊਗਾ। ਸਿਲੇਬਸ ਦਾ ਜੀ ਜਨਰਲ ਇੰਗਲਿਸ਼ ਆਊਗੀ, GK ਆਊਗੀ, ਠੀਕ ਹੈ ਜੀ, ਤੇ ਜਨਰਲ ਨੌਲੇਜ ਹੋ ਗਈ, ਆਪਣੀ ਰੀਜ਼ਨਿੰਗ ਹੋ ਗਈ ਤੇ ਮੈਥ ਹੋ ਗਿਆ ਤੇ ਇੰਗਲਿਸ਼, ਚਾਰ ਸਬਜੈਕਟ ਹੋਣਗੇ ਰਾਜੇ ਦੇ ਵਿੱਚ। ਠੀਕ ਹੈ ਜੀ, 100 ਨੰਬਰ ਦਾ ਪੇਪਰ ਹੋਣਾ ਤੁਹਾਡਾ।
ਠੀਕ ਹੈ ਜੀ। ਤਾਂ ਜਿਹੜੇ ਕੈਂਡੀਡੇਟ ਰਾਜੇ ਇਹਨੂੰ ਭਰਨਾ ਚਾਹੁੰਦੇ ਆ ਫਾਰਮ ਨੂੰ, ਉਹ ਭਰ ਸਕਦੇ ਹੈਗੇ। ਠੀਕ ਹੈ ਜੀ, ਜਿਹੜੇ ਕੈਂਡੀਡੇਟ ਨੂੰ ਭਰਨਾ ਚਾਹੁੰਦੇ ਹੈਗੇ। ਠੀਕ ਹੈ। ਵਿੱਚ ਮੈਂ ਪਿਛਲੀ ਵਾਰ ਵੀਡੀਓ ਬਣਾਈ ਸੀ, ਵਿੱਚ ਕਹਿੰਦੇ ਜੀ ਇਹ ਤਾਂ 2023 ਦੀ ਵੀਡੀਓ ਜੀ, ਪੁਰਾਣਾ ਨੋਟੀਫਿਕੇਸ਼ਨ ਹੈ। ਪੂਰੀ ਚੀਜ਼ ਦੇਖ ਲਈਦੀ ਹੁੰਦੀ ਹੈ ਸੋਹਣਿਓ, ਫੇਰ ਗੱਲ ਕਰੀਦੀ ਹੁੰਦੀ ਹੈ ਬੱਚੇ। ਠੀਕ ਹੈ, ਕਿਉਂਕਿ ਮੈਂ ਤੁਹਾਨੂੰ ਬਹੁਤ ਵਾਰੀ ਕਿਹਾ ਕਿ ਮੈਂ ਕਦੇ ਫੇਕ ਅਪਡੇਟ ਨਹੀਂ ਪਾਉਂਦਾ ਹੁੰਦਾ। ਜੇ ਮੇਰੀ ਕੋਈ ਫੇਕ ਅਪਡੇਟ ਪਾਈ ਹੋਈ ਹੈ ਤਾਂ ਮੈਨੂੰ ਪਲੀਜ਼ ਉਹਦਾ ਥੱਲੇ ਲਿੰਕ ਕਰ ਦਿਓ ਕਿ ਜੀ ਆਹ ਤੁਸੀਂ ਫੇਕ ਅਪਡੇਟ ਪਾਈ ਹੈ। ਠੀਕ ਹੈ, ਮੈਂ ਉਹੀ ਚੀਜ਼ ਪਾਉਣਾ ਹੁੰਦਾ ਵੈਬਸਾਈਟ 'ਤੇ ਜਾਂ ਚੈਨਲ ਦੇ ਉੱਪਰ ਜਿਹਦਾ ਮੇਰੇ ਕੋਲ ਪ੍ਰੂਫ ਹੁੰਦਾ ਜਾਂ ਜਿਹਦਾ ਆਫੀਸ਼ੀਅਲ ਨੋਟੀਫਿਕੇਸ਼ਨ ਹੁੰਦਾ ਗਾ। ਠੀਕ ਹੈ ਜੀ। ਬਾਕੀ ਰਾਜੇ ਆਪਣੇ ਆਫਰ ਦੁਬਾਰੇ 21 ਤੱਕ, 21 ਫਰਵਰੀ ਤੱਕ ਆਪਣੇ ਆਫਰ ਸ਼ੁਰੂ ਕਰ ਦਿੱਤਾ ਗਿਆ ਹੈਗਾ। 21 ਫਰਵਰੀ ਲਾਸਟ ਡੇਟ ਆਪਣੇ ਆਫਰ ਦੀ ਜੀ। 75% ਤੋਂ ਵੀ ਜ਼ਿਆਦਾ ਆਫ ਚੱਲ ਰਿਹਾ ਹੈਗਾ ਪੰਜਾਬ ਪੁਲਿਸ ਦੇ ਬੈਚ ਤੇ ਆਲ ਪੰਜਾਬ ਐਗਜ਼ਾਮ ਬੈਚ ਤੇ। ਸਿਰਫ ਦੋ ਬੈਚਾਂ ਤੇ ਆਫਰ ਚੱਲ ਰਿਹਾ ਹੈਗਾ। ਇਹਦੇ ਵਾਸਤੇ ਤੁਸੀਂ ਐਪ ਡਾਊਨਲੋਡ ਕਰ ਲਿਓ ਦੀਪ ਭੁੱਲਰ ਐਜੂਕੇਸ਼ਨ ਵਾਲਾ। ਜਿੰਨਾ ਬੱਚੇ ਕੋਲ ਆਈਫੋਨ, ਉਹਨਾਂ ਨੇ ਐਪ ਡਾਊਨਲੋਡ ਕਰਨੀ ਕਲਾਸ ਪਲੱਸ, ਕਲਾਸ ਪਲੱਸ ਕੋਡ ਵੀ ਫਿਲ ਕਰਨਾ XXRAM। ਆਪਣਾ ਮੋਬਾਈਲ ਨੰਬਰ ਐਪ ਤੇ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ। ਦੂਸਰੀ ਗੱਲ ਰਾਜੇ, ਜਿਹੜਾ ਰਾਜੇ ਮੈਂ ਕੋਈ ਵੀ ਸਿਲੇਬਸ ਕਰਵਾਊਂਗਾ, ਸਾਰਾ ਇੰਗਲਿਸ਼ ਪੰਜਾਬੀ ਦੇ ਵਿੱਚ ਹੋਊਗਾ, ਸਾਰਾ ਜ਼ੀਰੋ ਲੈਵਲ ਤੋਂ ਹੋਊਗਾ ਰਾਜੇ। ਬਿਲਕੁਲ ਵੀ ਕਿਸੇ ਬੱਚੇ ਨੂੰ ਬਾਹਰੋਂ ਕੋਈ ਵੀ ਕੰਟੈਂਟ ਨਹੀਂ ਆਊਗਾ। ਜੇਕਰ ਤੁਸੀਂ ਮੇਰਾ ਕਰਾਇਆ ਹੋਇਆ ਸਿਲੇਬਸ ਕਰ ਲੈਣਾ, ਜੇ ਕੋਈ ਬੱਚਾ ਪਹਿਲੀ ਵਾਰ ਵੀ ਤਿਆਰੀ ਕਰ ਰਿਹਾ ਰਾਜੇ, ਤਾਂ ਮੇਰਾ ਪ੍ਰੋਮਿਸ ਹੈ, ਜਿਹੜਾ ਬੱਚਾ ਕਹਿੰਦਾ ਜੀ ਮੈਨੂੰ ਮੈਥ ਨਹੀਂ ਆਉਂਦਾ ਜੀ, ਮੈਨੂੰ ਰੀਜ਼ਨਿੰਗ ਨਹੀਂ ਆਉਂਦੀ ਜੀ, ਮੈਨੂੰ ਜੀਕੇ ਘੱਟ ਯਾਦ ਰਹਿੰਦੀ ਹੈ, ਸਾਰੀਆਂ ਚੀਜ਼ਾਂ ਪੂਰੀਆਂ ਵਧੀਆ ਕਰਵਾਈਆਂ ਹੋਈਆਂ, ਕਰਾਈਆਂ ਹੋਈਆਂ ਵੀ ਇੱਕ ਲਿਮਟਿਡ ਸਕੋਪ ਦੇ ਵਿੱਚ ਹੈ ਕਿ ਮਤਲਬ ਲਿਮਟਿਡ ਦੀਆਂ ਚੀਜ਼ਾਂ ਕਰਵਾਈਆਂ ਹੋਈਆਂ, ਉਹੀ ਚੰਗੀ ਤਰ੍ਹਾਂ ਕਰ ਲਓ, ਬਾਹਰੋਂ ਤੁਹਾਨੂੰ ਪੇਪਰ ਨਹੀਂ ਆਉਂਦਾ। ਖਾਸ ਕਰਕੇ ਪੰਜਾਬ police, railway group D, Punjab group D, ਆਪਾਂ ਸੀ ਤੇ ਡੀ ਗਰੁੱਪ ਦੀ ਹੀ ਤਿਆਰੀ ਕਰਵਾਉਂਦੇ ਆ ਰਾਜੇ। ਠੀਕ ਹੈ ਜੀ। ਸਭ ਤੋਂ ਪੁਰਾਣਾ ਚੈਨਲ ਹੈ ਤੇ ਸਭ ਤੋਂ ਬੇਸਿਕ ਤੋਂ ਕਰਵਾਉਂਦੇ ਆਪਾਂ ਕਰਵਾਉਂਦੇ। ਜਿਹੜੀ ਚੀਜ਼ ਤੁਹਾਨੂੰ ਕਹਾਂਗੇ ਉਹੀ ਤੁਹਾਨੂੰ ਮਿਲੂਗੀ। ਇਹ ਨਹੀਂ ਹੈਗਾ ਤੁਹਾਨੂੰ ਕਹਿ ਕੇ ਕੁਝ ਹੋਰ, ਮੁੜ ਕੇ ਤੁਹਾਨੂੰ ਪੁੱਛੀਏ ਨਾ ਅਸੀਂ। ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ।